ਤੁਸੀਂ ਵੇਖ ਰਹੇ ਹੋ Sanjh Vichara di। ਗੱਲ ਤਾਂ ਵਿਚਾਰਾਂ ਨਾਲ ਹੀ ਸ਼ੁਰੂ ਹੁੰਦੀ ਹੈ ਤੇ ਵਿਚਾਰ ਇਹ ਵੀ ਹੈਗੇ ਨੇ ਕਿ ਸਾਡੇ ਸਮਾਜ ਦੇ ਵਿੱਚ ਕੁਝ ਲੋਕ ਹਮੇਸ਼ਾ ਖੁਸ਼ੀ ਵੰਡਦੇ ਨੇ ਤੇ ਕੁਝ ਲੋਕਾਂ ਦੀ ਖੁਸ਼ੀ ਵਾਸਤੇ ਉਹਨਾਂ ਦੇ ਮਾਪੇ ਹਮੇਸ਼ਾ ਹੀ ਬਚਪਨ ਤੋਂ ਲੱਗ ਜਾਂਦੇ ਨੇ। ਅਜਿਹੇ ਹੀ ਬੱਚੇ ਨੇ ਜਿਨ੍ਹਾਂ ਦੇ ਵਿੱਚ ਮੈਂ ਖੜ੍ਹਾ, ਤਾਂ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਇੱਥੇ ਬੈੱਡਾਂ ਦੇ ਉੱਪਰ ਪਏ ਹੈਗੇ ਨੇ। ਇਹ ਸਾਰੇ ਬੱਚੇ ਉਹ ਨੇ ਜਿਹੜੇ ਥੈਲੇਸੀਮੀਆ ਪੀੜਿਤ ਨੇ ਤੇ ਅੱਜ ਰਜਿੰਦਰਾ ਹਸਪੀਟਲ ਦੇ ਵਿੱਚ ਥੈਲੇਸੀਮੀਆ ਡੇ ਵੀ ਮਨਾਇਆ ਗਿਆ। ਹਾਲਾਂਕਿ ਪਿਛਲੀ 8 ਤਰੀਕ ਨੂੰ ਥੈਲੇਸੀਮੀਆ ਡੇ ਸੀਗਾ ਤੇ ਅੱਜ ਇੱਥੇ ਸੈਮੀਨਾਰ ਕੀਤਾ ਗਿਆ ਰਜਿੰਦਰਾ ਹਸਪੀਟਲ ਦੇ ਇੱਕ ਹਾਲ ਦੇ ਵਿੱਚ। ਉੱਥੇ ਸਟੂਡੈਂਟਸ ਸੀਗੇ, ਮੈਡੀਕਲ ਸਟੂਡੈਂਟ ਤੇ ਕੁਛ ਇਹਨਾਂ ਬੱਚਿਆਂ ਦੇ ਪੇਰੈਂਟਸ ਵੀ ਉੱਥੇ ਬੁਲਾਏ ਸੀਗੇ। ਹਾਲਾਂਕਿ ਬੱਚੇ ਉੱਥੇ ਨਹੀਂ ਸੀਗੇ, ਇਹਨਾਂ ਦਾ ਹੀ ਦਿਹਾੜਾ ਮਨਾਇਆ ਗਿਆ, ਇਹ ਬੱਚਿਆਂ ਨੂੰ ਨਹੀਂ ਮਿਲਿਆ ਗਿਆ। ਮੈਡੀਕਲ ਪ੍ਰਿੰਸੀਪਲ ਸੈਕਟਰੀ ਪਹੁੰਚੇ ਸੀਗੇ, ਉਹ ਉੱਥੇ ਸ਼ਿਰਕਤ ਕਰ ਰਹੇ ਸੀਗੇ ਤੇ ਸਾਰੀ ਗੱਲਬਾਤ ਜਿਹੜੀ ਹੈਗੀ ਹੈ ਇੰਗਲਿਸ਼ ਵਿੱਚ ਹੋ ਰਹੀ ਸੀਗੀ। ਇਹ ਵੀ ਇੱਕ ਸਵਾਲ ਸੀਗਾ ਸਾਡਾ ਕਿ ਇੰਗਲਿਸ਼ ਵਿੱਚ ਗੱਲਬਾਤ ਕੀਤੀ ਜਾ ਰਹੀ ਹੈ, ਪੇਰੈਂਟਸ ਆਏ ਹੋਏ ਆ, ਪੇਰੈਂਟਸ ਨੂੰ ਕਿਸ ਤਰ੍ਹਾਂ ਸਮਝ ਆਏਗਾ। ਪਰ ਸਾਡਾ ਜਿਹੜਾ ਵੱਡਾ ਸਵਾਲ ਇਹੀ ਸੀਗਾ ਕਿ ਜਿਹੜੇ ਥੈਲੇਸੀਮੀਆ ਪੇਸ਼ੈਂਟ ਨੇ, ਜਿਹੜੇ ਛੋਟੇ ਛੋਟੇ ਬੱਚੇ ਹੈਗੇ ਨੇ, ਇਹਨਾਂ ਵਿੱਚੋਂ ਕਿਸੇ ਨੂੰ ਇਹ ਪਤਾ ਹੀ ਨਹੀਂ ਹੈਗਾ ਕਿ ਅੱਜ ਇੱਥੇ ਥੈਲੇਸੀਮੀਆ ਡੇ ਮਨਾਇਆ ਗਿਆ, ਕਿਉਂਕਿ ਇੱਥੇ ਮਨਾਇਆ ਹੀ ਨਹੀਂ ਗਿਆ, ਕਿਧਰੇ ਹੋਰ ਮਨਾਇਆ ਗਿਆ। ਇਹ ਸਾਰੇ ਜਿਹੜੇ ਬੱਚੇ ਹੈਗੇ ਨੇ, ਇਸੇ ਤਰ੍ਹਾਂ ਪੇਸ਼ੈਂਟ ਨੇ, ਕਿਉਂਕਿ ਇਹਨਾਂ ਦਾ ਹਰੇਕ ਮਹੀਨੇ ਇਸੇ ਤਰ੍ਹਾਂ ਜੇ ਤੁਸੀਂ ਦੇਖ ਸਕਦੇ ਹੋ ਮੈਡਮ, ਜਿਹੜਾ ਬਲੱਡ ਹੈਗਾ ਉਹ ਇਹਨਾਂ ਨੂੰ ਚੜ੍ਹਾਉਣਾ ਪੈਂਦਾ ਹੈਗਾ, ਖੂਨ ਦੀ ਜਿਹੜੀ ਚੇਂਜ ਇਹਨਾਂ ਦੀ ਕਰਨੀ ਪੈਂਦੀ ਹੈਗੀ ਹੈ। ਇਹਨਾਂ ਬੱਚਿਆਂ ਨੂੰ ਬਚਪਨ ਤੋਂ ਹੀ ਇਸ ਤਰ੍ਹਾਂ ਦੀ ਜਿਹੜੀ ਦਿੱਕਤ ਹੈਗੀ ਆ ਉਹ ਦੱਸਿਆ ਜਾ ਰਿਹਾ। ਇਸੇ ਤਰ੍ਹਾਂ ਨਾਲ ਇੱਕ ਹੋਰ ਵਾਰਡ ਹੈਗਾ, ਉਹ ਵੀ ਥੈਲੇਸੀਮੀਆ ਵਾਰਡ ਹੈਗਾ। ਇਹਦੇ ਵਿੱਚ ਵੀ ਬੱਚੇ ਜਿਹੜੇ ਹੈਗੇ ਨੇ, ਤੁਸੀਂ ਵੇਖ ਸਕਦੇ ਹੋ ਕਿ ਆਹ ਲੱਗਾ ਇੱਥੇ ਬੋਰਡ ਥੈਲੇਸੀਮੀਆ ਵਾਰਡ। ਇਸ ਥੈਲੇਸੀਮੀਆ ਵਾਰਡ ਦੇ ਵਿੱਚ ਫਿਰ ਉਸੇ ਤਰ੍ਹਾਂ ਹੀ ਸਾਰੇ ਬੈੱਡਾਂ ਦੇ ਉੱਪਰ ਬੱਚੇ ਨੇ। ਤੁਸੀਂ ਦੇਖ ਸਕਦੇ ਹੋ ਕਿ ਸੰਖਿਆ ਕਿੰਨੀ ਕੁ ਹੈਗੀ ਹੈ ਜਿਹੜੇ ਪੇਸ਼ੈਂਟਸ ਨੇ ਉਹਨਾਂ ਦੀ। ਤੁਹਾਨੂੰ ਦੱਸ ਦਈਏ ਕਿ ਥੈਲੇਸੀਮੀਆ ਡੇ ਜਿੱਥੇ ਗੱਲਬਾਤ ਕੀਤੀ ਗਈ ਕਿ ਤੁਸੀਂ ਅਵੇਅਰ ਕਰ ਰਹੇ ਹੋ, ਬਹੁਤ ਅੱਛੀ ਗੱਲ ਹੈਗੀ ਹੈ, ਲੇਕਿਨ ਸਾਲ ਦੇ ਵਿੱਚ ਇੱਕ ਵਾਰੀ ਅਵੇਅਰ ਕਰਨਾ ਕਿੰਨਾ ਕੁ ਮੁਨਾਸਬ ਹੈਗਾ, ਜਦਕਿ ਇਹ ਤਾਂ ਹੋਣਾ ਚਾਹੀਦਾ ਕਿ ਹਰੇਕ ਮਹੀਨੇ ਇਸ ਚੀਜ਼ ਬਾਰੇ ਜਾਣੂ ਕਰਾਇਆ ਜਾਣਾ ਚਾਹੀਦਾ। ਜਿਹੜੇ ਲੋਕ ਨਹੀਂ ਜਾਣਦੇ ਹੈਗੇ ਉਹਨਾਂ ਨੂੰ ਸਮਝਾਇਆ ਜਾਣਾ ਚਾਹੀਦਾ ਹੈਗਾ, ਨਾ ਕਿ ਤੁਸੀਂ ਆ ਕੇ ਆਪਣੀ ਜਿਹੜੀ ਐਜੂਕੇਸ਼ਨ ਦਾ ਪ੍ਰਗਟਾਵਾ ਕਰੋ ਵੀ ਇੰਗਲਿਸ਼ ਦੇ ਵਿੱਚ ਬੋਲ ਕੇ ਸਾਰੀ ਗੱਲਬਾਤ ਕਰਨੀ ਹੈ। ਸਾਡੀ ਸੂਬੇ ਦੀ ਭਾਸ਼ਾ ਪੰਜਾਬੀ, ਉਹਦੇ 'ਚ ਗੱਲ ਕਰ ਸਕਦੇ ਹੋ ਕਿਉਂਕਿ ਜ਼ਿਆਦਾਤਰ ਇੱਥੇ ਪੰਜਾਬੀ ਵੱਸਦੇ ਹੈਗੇ ਨੇ। ਤੁਸੀਂ ਸਟੂਡੈਂਟਸ ਨਾਲ ਗੱਲ ਕਰਨੀ ਹੈ, ਤੁਸੀਂ ਰਾਸ਼ਟਰੀ ਭਾਸ਼ਾ ਹਿੰਦੀ ਵਿੱਚ ਗੱਲ ਕਰ ਸਕਦੇ ਹੈਗੇ ਹੋ, ਪਰ ਇੰਗਲਿਸ਼ ਦਾ ਪ੍ਰਚਾਰ ਜਿਹੜਾ ਹੈਗਾ ਵੱਧ ਦੇਖਿਆ ਜਾ ਰਿਹਾ। ਹਾਲਾਂਕਿ ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਉਹ ਕਹਿੰਦੇ ਨੇ ਕਿ ਪੰਜਾਬੀ ਦੇ ਵਿੱਚ ਬੋਰਡ ਲਿਖੇ ਜਾਣੇ ਚਾਹੀਦੇ, ਪੰਜਾਬੀ ਦੀ ਵੱਧ ਤੋਂ ਵੱਧ ਜਿਹੜੀ ਹੈਗੀ ਹੈ ਗੱਲ ਹੋਣੀ ਚਾਹੀਦੀ ਹੈ, ਪੰਜਾਬੀ ਦੇ ਵਿੱਚ ਆਰਡਰ ਹੋਣੇ ਚਾਹੀਦੇ, ਪਰ ਥੈਲੇਸੀਮੀਆ ਡੇ ਦੇ ਉੱਪਰ ਇਹ ਚੀਜ਼ ਦਿਖੀ ਹੈ। ਤੇ ਆਹ ਬੱਚੇ ਜਿਹੜੇ ਇੱਥੇ ਪਏ ਆ ਥੈਲੇਸੀਮੀਆ ਦੇ ਵਿੱਚ, ਜਿਨ੍ਹਾਂ ਦੇ ਨਾਮ ਦੇ ਉੱਪਰ ਅੱਜ ਦਾ ਦਿਹਾੜਾ ਮਨਾਇਆ ਗਿਆ ਹੈਗਾ ਰਜਿੰਦਰਾ ਹਸਪੀਟਲ 'ਚ, ਇਹਨਾਂ ਨੂੰ ਮਿਲਣ ਵਾਸਤੇ ਕੋਈ ਵੀ ਨਾ ਪਹੁੰਚਿਆ। ਇੱਥੇ ਇਹਨਾਂ ਨੂੰ ਪਤਾ ਵੀ ਨਹੀਂ ਹੈਗਾ ਕਿ ਥੈਲੇਸੀਮੀਆ ਡੇ ਸੈਲੀਬ੍ਰੇਟ ਹੋ ਚੁੱਕਿਆ ਹੈਗਾ। ਸੋ ਕੁਝ ਪੇਸ਼ੈਂਟਸ ਦੇ ਜਿਹੜੇ ਬੱਚਿਆਂ ਦੇ ਪੇਰੈਂਟਸ ਹੈਗੇ ਨੇ, ਉਹ ਵੀ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ ਕਿ ਤੁਹਾਨੂੰ ਪਤਾ ਲੱਗਿਆ ਕਿ ਪੇਰੈਂਟਸ ਨੂੰ ਵੀ ਥੈਲੇਸੀਮੀਆ ਜਿਹੜਾ ਹੈਗਾ ਅੱਜ ਡੇ ਮਨਾ ਲਿੱਤਾ ਗਿਆ? ਤੁਹਾਨੂੰ ਪਤਾ ਲੱਗਿਆ ਕਿ ਥੈਲੇਸੀਮੀਆ ਡੇ ਮਨਾਇਆ ਗਿਆ? ਕਿਹੜੇ ਕਿਹੜੇ ਲੋਕ ਆਏ ਸੀਗੇ?
ਸਾਨੂੰ ਤਾਂ ਇਹ ਪਤਾ ਲੱਗਿਆ ਕਿ ਥੈਲੇਸੀਮੀਆ, ਮੈਡਮ ਨੇ ਕਿਹਾ ਕਿ ਉੱਥੇ ਚਲੇ ਜਾਓ ਜਿਹੜੇ ਪੇਰੈਂਟਸ ਹਨ।
ਜੀ।
ਅਸੀਂ ਉੱਥੇ ਗਏ, ਮਗਰ ਸਾਨੂੰ ਤਾਂ ਕੋਈ ਮਿਲਿਆ ਹੀ ਨਹੀਂ ਕਿ ਤੁਸਾਂ ਨੂੰ ਕੀ ਤਕਲੀਫ ਹੈ, ਕੀ ਨਹੀਂ ਹੈ, ਕਿਉਂਕਿ ਜ਼ਿਆਦਾ ਪੇਰੈਂਟਸ ਤੇ ਪੇਰੈਂਟਸ ਨੂੰ ਪਤਾ ਹੈ ਬੱਚਿਆਂ ਦੇ।
ਬਸ ਉੱਥੇ ਹਾਲ ਭਰਨ ਦੀ ਕੋਸ਼ਿਸ਼ ਕੀਤੀ ਗਈ ਬਸ।
ਹਾਂ, ਉਹ ਖਾਨਾ ਪੂਰੀ ਕਰਕੇ ਬਸ ਆਪਣਾ ਪੇਪਰ ਵਰਕ ਕਰਕੇ ਗੁਲਦਾਨ ਲੈ ਕੇ ਬਸ ਨਿਕਲ ਗਏ।
ਜੀ।
ਇਹ ਵੀ ਨਹੀਂ ਪੁੱਛਿਆ ਕਿ ਤੁਸਾਂ ਨੂੰ ਤਕਲੀਫ ਕੀ ਹੈ, ਕਿਉਂਕਿ ਸਾਡੇ ਬੱਚਿਆਂ ਨੂੰ ਬਹੁਤ ਜ਼ਿਆਦਾ ਤਕਲੀਫ ਇਹਦੇ ਕਰਕੇ ਹੁੰਦੀ ਹੈ ਕਿ ਸਵੇਰੇ ਸਾਨੂੰ ਬਲੱਡ ਨਹੀਂ ਮਿਲਦਾ।
ਜੀ।
ਬਲੱਡ ਬੈਂਕ ਦੇ ਵਿੱਚ ਤੁਸੀਂ ਕਿਸੇ ਟਾਈਮ ਵੀ ਆ ਸਕਦੇ ਹੋ, ਵੇਖ ਸਕਦੇ ਹੋ ਕਿ ਬਲੱਡ ਸਾਨੂੰ ਬਹੁਤ ਲੇਟ ਮਿਲਦਾ ਹੈ। ਮੈਂ ਆਨਾ ਖੰਨੇ ਤੋਂ।
ਜੀ।
ਇਹਦੇ ਵਿੱਚ ਬਹੁਤ ਸਾਰੇ ਪੇਸ਼ੈਂਟ ਹਨ ਕਿ ਅੰਬਾਲੇ ਤੋਂ ਵੀ ਆਉਂਦੇ ਨੇ, ਦੂਰ ਦੂਰ ਜਗ੍ਹਾ ਤੋਂ ਆਉਂਦੇ ਨੇ।
ਜੀ।
ਠੀਕ ਹੈ, ਸਾਨੂੰ ਇੱਕ ਬਲੱਡ ਦੀ ਪ੍ਰੋਬਲਮ ਹੈ, ਇੱਕ ਫਾਈਲ ਬਣਾਉਣੇ ਦੇ ਵੇਲੇ ਬਹੁਤ ਜ਼ਿਆਦਾ ਦਿੱਕਤ ਆਉਂਦੀ, ਕਿਉਂਕਿ
ਕਿੰਨੇ ਕਿੰਨੇ ਸਾਲਾਂ ਤੋਂ ਬੱਚਿਆਂ ਦਾ ਬਲੱਡ ਚੱਲ ਰਿਹਾ?
16 ਸਾਲ ਤੋਂ।
16 ਸਾਲ ਤੋਂ ਚੱਲ ਰਿਹਾ, ਯਾਨੀ ਕਿ ਤੁਸੀਂ ਹਰੇਕ ਮਹੀਨੇ ਆਉਂਦੇ ਹੋ?
15 ਦਿਨ ਬਾਅਦ, 10 ਦਿਨ ਬਾਅਦ।
ਯਾਨੀ ਕਿ ਇੱਕ ਤਰ੍ਹਾਂ ਦਾ ਰੂਟੀਨ ਦਾ ਗੇੜਾ ਹੋ ਗਿਆ, ਫਿਰ ਤਾਂ ਪਤਾ ਹੈ ਕਿ ਇਹਨਾਂ ਨੂੰ ਬਲੱਡ ਚੜ੍ਹਨਾ ਹੀ ਚੜ੍ਹਨਾ ਹੈਗਾ।
ਹਾਂ, ਚੜ੍ਹਨਾ ਹੈ।
ਫਿਰ ਵੀ ਖੱਜਲ ਖੁਆਰੀ ਹੈ।
ਕੀ ਕਰੀਏ, ਉਹ ਜਿਹੜਾ ਫਾਈਲ ਬਣਾਉਣੇ ਦਾ ਟਾਈਮ ਹੈ, ਉਹਦੇ ਵਿੱਚ ਟਾਈਮ ਜ਼ਾਇਆ ਹੋ ਜਾਂਦਾ ਹੈ। ਫਿਰ ਜਦੋਂ ਬਲੱਡ ਆਉਂਦਾ ਹੈ, ਕਿਉਂਕਿ ਬਲੱਡ ਦੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ।
ਤੇ ਫਾਈਲ ਹਰੇਕ 15 ਦਿਨ ਬਾਅਦ ਬਣਦੀ ਹੈ?
ਹਾਂ, ਮੈਂ ਇੱਕ ਗੱਲ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੀ ਫਾਈਲ ਬਣਦੀ ਹੈ, ਉਹਦੇ ਵਿੱਚ ਇੱਕ ਪੇਜ ਤੇ ਕਾਰਵਾਈ ਹੁੰਦੀ ਹੈ, ਬਾਕੀ ਦੇ ਜਿਹੜੇ ਪੇਜ ਹਨ, ਉਹ ਵੈਸੇ ਹੀ ਜ਼ਾਇਆ ਜਾ ਰਹੇ ਨੇ, ਡਸਟਬਿਨ ਦੇ ਵਿੱਚ ਜਾ ਰਹੇ ਨੇ। ਕਦੇ ਤੁਸੀਂ ਚੈੱਕ ਕਰ ਲਓ, ਮੈਡਮ ਹੋਰਾਂ ਕੋਲ ਵੇਖ ਲਿਓ, ਜਿਹੜੀ ਫਾਈਲ ਬਣਦੀ ਹੈ, ਉਹਦੇ ਵਿੱਚ ਇੱਕ ਪੇਜ ਤੇ ਲਿਖਿਆ ਜਾਂਦਾ ਹੈ, ਬਸ ਇਹਨਾਂ ਦੀ ਟ੍ਰੀਟਮੈਂਟ ਹੋ ਗਈ, ਇਹਨਾਂ ਨੂੰ ਬਲੱਡ ਚੜ੍ਹ ਗਿਆ, ਠੀਕ ਹੈ। ਉਹ ਨਹੀਂ ਹੈ ਕਿ ਯਾਰ ਇਸ ਫਾਈਲ ਜ਼ਾਇਆ ਜਾ ਰਹੀ ਹੈ, ਇਸ ਫਾਈਲ ਦਾ, ਇਹਨਾਂ ਦੇ ਇੱਕ ਰੂਟੀਨ ਦੇ ਵਿੱਚ ਫਾਈਲ ਬਣ ਜਾਵੇ ਇੱਕ ਵਾਰੀ, ਇੱਕ ਫਾਈਲ ਬਣ ਗਈ, ਹਰ ਇਹਨਾਂ ਨੂੰ 15 ਦਿਨ ਬਾਅਦ 10
ਮੁੱਖ ਮੰਤਰੀ ਸਾਹਿਬ, ਬਹੁਤ ਵਧੀਆ ਪ੍ਰਸ਼ਨ ਚੱਕਿਆ ਵੀਰ ਜੀ ਨੇ। ਤੁਸੀਂ ਪੇਪਰਲੈਸ ਬਜਟ ਜ਼ਰੂਰ ਪੇਸ਼ ਕਰ ਦਿੱਤਾ ਸੀਗਾ, ਲੇਕਿਨ ਇੱਥੇ ਪੇਪਰ ਦੀ ਵਰਤੋਂ ਕਿੰਨੀ ਕੁ ਹੋ ਰਹੀ ਹੈ, ਤੁਸੀਂ ਸਮਝ ਸਕਦੇ ਹੋ ਕਿ ਇੱਕ ਫਾਈਲ ਦੇ ਵਿੱਚੋਂ ਸਿਰਫ ਇੱਕ ਪੇਜ ਇਸਤੇਮਾਲ ਹੁੰਦਾ, 15 ਦਿਨਾਂ ਬਾਅਦ ਫੇਰ ਫਾਈਲ ਬਣਦੀ ਹੈ, ਜਿਹੜੀ ਪੁਰਾਣੀ ਫਾਈਲ ਉਹ ਸੁੱਟ ਦਿੱਤੀ ਜਾਂਦੀ ਹੈ।
ਉਹ ਸੁੱਟੀ ਜਾਂਦੀ ਹੈ ਉਹ ਰੱਦੀ ਦੇ ਵਿੱਚ। ਮੈਂ ਇੱਥੇ ਵੇਖਿਆ ਕਿਤਨੀ ਕਿਤਨੀ ਵਾਰੀ ਜਿਹੜੇ ਗੱਥੇ ਦੇ ਉਹ ਫਾਈਲ ਹੁੰਦੀਆਂ, ਉਹ ਕਬਾੜੀ ਆ ਕੇ ਲੈ ਜਾਂਦਾ ਹੈ।
ਜੀ।
ਮਗਰ ਮੈਂ ਇੱਕ ਰਿਕੁਐਸਟ ਭਗਵੰਤ ਮਾਨ ਜੀ ਨੂੰ ਕਰਨਾ ਕਿ ਰਿਕੁਐਸਟ ਕਰਨਾ ਕਿ ਇਹਨਾਂ ਬੱਚਿਆਂ ਤੇ ਹੋਰ ਵੀ ਕੋਈ ਰਹਿਮ ਕਰ ਲਿਓ, ਕਿਉਂਕਿ ਇਹ ਇਹਨਾਂ ਬੱਚਿਆਂ ਦਾ ਕੱਲਾ ਬਲੱਡ ਚੜ੍ਹਨਾ ਨਹੀਂ, ਬਲੱਡ ਚੜ੍ਹਨੇ ਦੇ ਵੇਲੇ ਜਿਤਨੀ ਇਹਨਾਂ ਨੂੰ ਤਕਲੀਫਾਂ ਹੁੰਦੀਆਂ ਨੇ, ਇੱਕ ਇਹਨਾਂ ਦੀ ਮੈਡੀਸਨ ਜਿਹੜੀ ਸੀ, ਡੈਫਰੀਜ਼ੈਟ ਹੈ ਕਿ ਕਿਹੜੀ ਸੀ, ਉਹ ਹੁਣ ਮਿਲਦੀ ਨਹੀਂ ਹੈ। ਹੁਣ ਇੱਕ ਹੋਰ ਚੀਜ਼ ਨਵੀਂ ਕੱਢ ਲਿੱਤੀ ਨੇ, ਜਿਹੜੇ ਪਹਿਲੇ ਭੁੱਖੇ ਪੇਟ ਖਾਂਦੇ ਸਨ ਬੱਚੇ। ਇੱਕ ਉਹ ਵੀ ਹੈ, ਉਹ ਬੱਚਿਆਂ ਤੋਂ ਵੀ ਪੁੱਛ ਸਕਦੇ ਹੋ, ਥੈਲੇਸੀਮੀਆ ਜਿਹੜੇ ਬੱਚੇ ਹਨ, ਉਹਨਾਂ ਤੋਂ ਵੀ ਮਾਲੂਮਾਤ ਲੈ ਲਓ, ਵੱਡੇ ਵੱਡੇ ਬੱਚੇ ਵਿੱਚ ਆ ਗਏ।
ਜੀ।
ਇਹ 15 ਦਿਨ ਬਾਅਦ ਇਹਨਾਂ ਨੂੰ ਬਲੱਡ ਚੜ੍ਹਦਾ ਹੈ।
ਸੋ ਦੇਖੋ ਜੀ, ਹਰੇਕ 15 ਦਿਨਾਂ ਬਾਅਦ ਬੱਚਿਆਂ ਨੂੰ ਖੂਨ ਚੜ੍ਹਾਉਣ ਵਾਸਤੇ ਲਿਆਉਣਾ ਪੈਂਦਾ ਤੇ ਹਰੇਕ ਵਾਰ ਜਿਹੜੀ ਹੈਗੀ ਫਾਈਲ ਬਣਾਉਣੀ ਪੈਂਦੀ ਹੈ। ਬੱਚੇ ਤੁਸੀਂ ਦੇਖ ਸਕਦੇ ਹੋ ਕਿ ਬੈੱਡਾਂ ਦੇ ਉੱਪਰ, ਇੱਕ ਬੈੱਡ ਦੇ ਉੱਪਰ ਦੋ ਬੱਚੇ ਹੈਗੇ ਨੇ। ਇੱਦਾਂ ਦੇ ਵੀ ਜਿਹੜੇ ਹੈਗੇ ਹਾਲਾਤ ਨੇ, ਬੱਚਿਆਂ ਦੀ ਜਿਹੜੀ ਗਿਣਤੀ ਆ ਵੱਧਦੀ ਜਾ ਰਹੀ ਹੈ ਥੈਲੇਸੀਮੀਆ ਪੇਸ਼ੈਂਟ ਦੀ। ਪਰ ਗੰਭੀਰ ਜਿਹੜੇ ਹੈਗੇ ਨੇ ਗੱਲਾਂ ਬਾਤਾਂ ਸੁਣਨ ਨੂੰ ਮਿਲਿਆ ਕਿ ਹਰੇਕ ਵਾਰ ਬੱਚੇ ਤਾਂ ਜਿਹੜੇ ਪੀੜਤ ਹੈਗੇ ਹੈਗੇ ਨੇ, ਉਹਨਾਂ ਦੇ ਜਿਹੜੇ ਮਾਪੇ ਹੈਗੇ ਨੇ, ਉਹਨਾਂ ਨੂੰ ਵੀ ਖੱਜਲ ਖੁਆਰ ਹੋਣਾ ਪੈਂਦਾ ਹੈਗਾ। ਭੈਣ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਸਰ, ਸਨੌਰ ਤੋਂ ਆਏ।
ਕਿੰਨੇ ਸਾਲ ਹੋ ਗਏ ਆਉਂਦੇ ਹੋਏ?
20 ਸਾਲ ਹੋ ਗਏ ਸਰ।
ਅੱਜ ਥੈਲੇਸੀਮੀਆ ਡੇ ਮਨਾਇਆ ਗਿਆ, ਕੋਈ ਆਫੀਸਰ ਸਾਹਿਬਾਨ, ਕੋਈ ਪ੍ਰਿੰਸੀਪਲ ਸਾਹਿਬ ਪਹੁੰਚੇ ਇੱਥੇ?
ਸਰ, ਨਹੀਂ।
ਉਹ ਬਜ਼ੁਰਗ ਬੈਠੇ ਹੈਗੇ ਨੇ। ਬਾਪੂ ਜੀ, ਕੀ ਨਾਮ ਹੈ ਤੁਹਾਡਾ ਜੀ?
ਬਲਜਿੰਦਰ ਸਿੰਘ।
ਬਲਜਿੰਦਰ ਸਿੰਘ ਜੀ, ਕਿੰਨੇ ਸਾਲ ਤੋਂ ਬੱਚੇ ਨੂੰ ਬਲੱਡ ਚੱਲ ਰਿਹਾ?
23 ਸਾਲ ਤੋਂ ਜੀ।
ਤੇ ਹੁਣ ਇੱਥੇ ਅੱਜ ਥੈਲੇਸੀਮੀਆ ਡੇ ਮਨਾਇਆ ਗਿਆ, ਤੁਹਾਨੂੰ ਪਤਾ ਲੱਗਾ ਜੀ ਇਹਦਾ?
ਹਾਂਜੀ, ਉਰੇ ਆ ਕੇ ਪਤਾ ਲੱਗਾ ਫਿਰ।
ਉਰੇ ਆ ਕੇ ਪਤਾ ਲੱਗਿਆ।
ਫੋਨ ਕਰਿਆ ਸੀਗਾ ਜਦੋਂ।
ਕੋਈ ਤੁਹਾਡੀ ਦਿੱਕਤ ਪਰੇਸ਼ਾਨੀ ਆ ਕੇ ਕਿਸੇ ਨੇ ਪੁੱਛੀ ਹੈ?
ਸਾਡੀ ਜੀ ਇਹ ਤੋਂ ਪਹਿਲਾਂ ਹੀ
ਨਹੀਂ ਪੁੱਛੀ ਗਈ। ਸੋ ਇਹ ਗੱਲਬਾਤ ਹੈ, ਕਹਿੰਦੇ ਕਿ ਨਾਲ ਸਿਵਲ ਸਰਜਨ ਸਾਹਿਬ ਆਏ ਹੋਏ ਨੇ, ਆਪਾਂ ਦੇਖਦੇ ਹਾਂ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਇਹ ਥੈਲੇਸੀਮੀਆ ਪੇਸ਼ੈਂਟਸ ਜਿਹੜੇ ਹੈਗੇ ਨੇ, ਬੱਚੇ ਹੈਗੇ ਨੇ, ਉਹਨਾਂ ਦੇ ਵਾਰਡ ਦਾ ਦਿਖਾ ਰਿਹਾ। ਤਾਂ ਹੁਣ ਥੈਲੇਸੀਮੀਆ ਡੇ ਜਿੱਥੇ ਉੱਥੇ ਕੀਤਾ ਗਿਆ ਸੀਗਾ, ਤਾਂ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਸਿਵਲ ਸਰਜਨ ਪਹੁੰਚੇ ਹੋਏ ਨੇ ਤੇ ਬੱਚਿਆਂ ਨੂੰ ਗਿਫਟਸ ਜਿਹੜੇ ਹੈਗੇ ਨੇ, ਇਹ ਦੇਣੇ ਸ਼ੁਰੂ ਕੀਤੇ ਹੋਏ ਨੇ। ਸੋ ਗਿਫਟਸ ਜਿਹੜੇ ਬਾਕਸ ਹੈਗੇ ਨੇ, ਉਹ ਜਿਹੜੇ ਹੈਗੇ ਨੇ ਡਿਸਟਰੀਬਿਊਟ ਕੀਤੇ ਜਾ ਰਹੇ ਨੇ ਸਿਵਲ ਸਰਜਨ ਵੱਲੋਂ। ਸੋ ਇਹ ਤਸਵੀਰਾਂ ਹੈਗੀਆਂ ਨੇ ਪਟਿਆਲਾ ਰਜਿੰਦਰਾ ਹਸਪੀਟਲ ਦੀਆਂ। ਥੈਲੇਸੀਮੀਆ ਡੇ ਦੇ ਉੱਪਰ ਇਸ ਤਰ੍ਹਾਂ ਬੱਚਿਆਂ ਨੂੰ ਪੈਕ ਕੀਤੇ ਹੋਏ ਜਿਹੜੇ ਗਿਫਟਸ ਹੈਗੇ ਨੇ, ਖਾਣ ਪੀਣ ਦੀਆਂ ਚੀਜ਼ਾਂ ਹੈਗੀਆਂ ਨੇ, ਉਹ ਸਰਵ ਕੀਤੀਆਂ ਜਾ ਰਹੀਆਂ ਹੈਗੀਆਂ ਨੇ। ਸੋ ਗੱਲਬਾਤ ਵੀ ਕਰਦੀ ਆਪਾਂ ਸਿਵਲ ਸਰਜਨ ਸਾਹਿਬ ਨਾਲ। ਨਮਸਕਾਰ ਜੀ।
ਨਮਸਕਾਰ ਜੀ।
ਅੱਜ ਥੈਲੇਸੀਮੀਆ ਡੇ ਮਨਾਇਆ ਜਾ ਰਿਹਾ ਹੈਗਾ ਤੇ ਬੱਚਿਆਂ ਨੂੰ ਤੁਸੀਂ ਗਿਫਟਸ ਦੇਣ ਆਏ ਹੋ, ਕਿਸ ਤਰ੍ਹਾਂ ਦਾ ਮੈਸੇਜ ਹੈ?
ਮੈਸੇਜ ਇਸ ਤਰ੍ਹਾਂ ਜੀ, ਥੈਲੇਸੀਮੀਆ ਡੇ ਜਿਹੜਾ ਹੈਗਾ, ਥੈਲੇਸੀਮੀਆ ਦੀ ਅਵੇਅਰਨੈਸ ਕ੍ਰੀਏਟ ਕਰਨ ਵਾਸਤੇ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਅਸੀਂ ਲੋਕਾਂ ਨੂੰ ਇਹ ਅਵੇਅਰ ਕਰਦੇ ਹਾਂ ਵੀ ਜਿਹੜੀ ਇਹ ਬਿਮਾਰੀ ਹੈ, ਜੈਨੇਟਿਕ ਪ੍ਰੋਬਲਮ ਹੈਗੀ ਹੈ, ਇਹਦਾ ਜਿਹੜਾ ਪੱਕਾ ਇਲਾਜ ਸਿਰਫ ਬੋਨ ਮੈਰੋ ਟਰਾਂਸਪਲਾਂਟੇਸ਼ਨ ਹੈ। ਲੇਕਿਨ ਅਸੀਂ ਆਪਣੇ ਲੈਵਲ 'ਤੇ ਜਿਹੜੀਆਂ ਬੱਚਿਆਂ ਨੂੰ ਪ੍ਰੋਬਲਮਸ ਆਉਂਦੀਆਂ ਨੇ, ਜਿਵੇਂ ਖੂਨ ਦਾ ਘੱਟ ਜਾਣਾ, ਰਿਪੀਟਡ ਕੋਈ ਇਨਫੈਕਸ਼ਨ ਹੁੰਦੀ ਹੈ, ਤਾਂ ਸਾਡੇ ਇੱਥੇ ਡਾਕਟਰ ਸਾਹਿਬਾਨ ਹੈਗੇ ਨੇ, ਉਹ ਬਲੱਡ ਟਰਾਂਸਫਿਊਜ਼ ਕਰਦੇ ਨੇ ਅਤੇ ਜਿਹੜੀ ਇਨਫੈਕਸ਼ਨ ਵਗੈਰਾ ਉਹਨੂੰ ਟਰੀਟ ਕਰਦੇ ਆ, ਸੋ that ਜਿਹੜਾ ਬੱਚਾ ਹੈਗਾ ਬਹੁਤ ਅੱਛੇ ਤਰੀਕੇ ਨਾਲ ਗਰੋ ਕਰ ਸਕੇ।
ਬੜਾ ਵਧੀਆ ਤੁਸੀਂ ਸਮਝਾਇਆ ਤੇ ਬੜੀ ਵਧੀਆ ਮਾਤਰ ਭਾਸ਼ਾ 'ਚ ਸਮਝਾਇਆ, ਪਰ ਉੱਥੇ ਸੈਮੀਨਾਰ 'ਚ ਇੰਗਲਿਸ਼ ਤੋਂ ਇਲਾਵਾ ਕਿਸੇ ਹੋਰ ਲੈਂਗੁਏਜ ਨੂੰ ਛੇੜਿਆ ਨਹੀਂ ਗਿਆ। ਪੇਰੈਂਟਸ ਨਾਲ ਗੱਲ ਕੀਤੀ ਕਿ ਕਹਿੰਦੇ ਸਾਨੂੰ ਬੁਲਾਇਆ ਗਿਆ ਸੀ ਕਿ ਤੁਹਾਡੀ ਪ੍ਰੋਬਲਮ ਸੁਣੀਆਂ ਜਾਣਗੀਆਂ, ਪਰ ਕਿਸੇ ਨੇ ਗੱਲ ਨਹੀਂ ਕੀਤੀ ਹੈਗੀ।
ਤੁਸੀਂ ਬਿਲਕੁਲ ਸਹੀ ਕਿਹਾ। ਜਿਹੜਾ ਮੇਰਾ ਇੱਥੇ ਬਿਲਕੁਲ ਹੀ 100% ਪੰਜਾਬੀ 'ਚ ਗੱਲਬਾਤ ਕਰਨ ਦਾ ਮਕਸਦ ਸੀ, ਆਪਾਂ ਇੱਥੇ ਪੇਰੈਂਟਸ ਦੇ ਵਿੱਚ ਅਤੇ ਬੱਚਿਆਂ ਦੇ ਵਿੱਚ ਖੜ੍ਹੇ ਹਾਂ, ਹੈ ਨਾ? ਅਤੇ ਜਿਹੜਾ ਸਾਡਾ ਉੱਥੇ ਆਡੀਅੰਸ ਸੀਗਾ, ਉਹ ਵੱਖ-ਵੱਖ ਜਿਹੜੀਆਂ ਸਾਡੀਆਂ ਸਪੈਸ਼ਲਾਈਜੇਸ਼ਨ ਹੈ, ਉਹਨਾਂ ਦੇ ਬੱਚੇ ਸੀਗੇ। MBBS ਦੇ ਬੱਚੇ ਵੀ ਸੀ, ਨਰਸਿੰਗ ਸਕੂਲ ਦੇ ਬੱਚੇ ਵੀ ਸੀ। ਸੋ ਉਹਨਾਂ ਨੂੰ ਅਸੀਂ ਜਿਹੜਾ ਮਿਕਸ ਪੰਜਾਬੀ ਅਤੇ ਇੰਗਲਿਸ਼, ਜੋ ਵਰਡਸ ਅਸੀਂ ਪੰਜਾਬੀ 'ਚ ਨਹੀਂ ਕਨਵੇ ਕਰ ਸਕਦੇ, ਤਾਂ ਉਹਨਾਂ ਦੀ ਲੈਂਗੁਏਜ 'ਚ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ।
ਇੱਕ ਦਿੱਕਤ ਹੋਰ ਹੈ, ਮੈਂ ਜਦੋਂ ਪੇਰੈਂਟਸ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਕਿ ਸਾਡੇ ਬੱਚੇ ਨੂੰ 15-15 ਦਿਨਾਂ ਬਾਅਦ ਬਲੱਡ ਚੜ੍ਹਦਾ, ਲੇਕਿਨ ਜਦੋਂ ਹਰੇਕ ਵਾਰ ਆਉਂਦੇ ਆ ਤਾਂ ਸਾਨੂੰ ਡੇਢ ਡੇਢ ਘੰਟਾ ਫਾਈਲ ਬਣਾਉਣ 'ਚ ਲੱਗ ਜਾਂਦਾ। ਜਿਹੜੇ ਬੱਚੇ ਨੂੰ 16 ਸਾਲਾਂ ਤੋਂ ਲਗਾਤਾਰ ਬਲੱਡ ਚੱਲ ਰਿਹਾ, ਉਹਦੀ ਇੱਕ ਫਾਈਲ ਰੈਗੂਲਰ ਨਹੀਂ ਚੱਲ ਸਕਦੀ ਹੈਗੀ?
ਇਹ ਤੁਹਾਡਾ ਸੁਝਾਅ ਬਹੁਤ ਵਧੀਆ ਹੈ। ਅਸੀਂ ਡਾਕਟਰ ਸਾਹਿਬ ਨਾਲ ਤੇ ਪ੍ਰਿੰਸੀਪਲ ਸਾਹਿਬ ਨਾਲ, ਜਿਹੜੇ ਐਮਐਸ ਹੈਗੇ, ਉਹਨਾਂ ਨਾਲ ਇਹਦੇ ਬਾਰੇ ਜ਼ਰੂਰ ਵਿਚਾਰ ਵਟਾਂਦਰਾ ਕਰਾਂਗੇ ਤੇ ਜਿਹੜਾ ਇਹਨਾਂ ਦਾ ਟਾਈਮ ਇੰਨਾ ਲੱਗਦਾ, ਉਹ ਟਾਈਮ ਸਪੈਨ ਘਟਾਉਣ ਦੀ ਕੋਸ਼ਿਸ਼ ਕਰਾਂਗੇ।
ਸਿਵਲ ਸਰਜਨ ਸਾਹਿਬ, ਇਹ ਵੀ ਉਹਨਾਂ ਨੇ ਕਿਹਾ ਕਿ ਜਿਹੜੀ ਫਾਈਲ 15 ਦਿਨ ਪਹਿਲਾਂ ਬਣ ਗਈ, ਉਸ 'ਚ ਸਿਰਫ ਇੱਕ ਪੇਜ ਯੂਜ਼ ਹੁੰਦਾ, ਬਾਕੀ ਦਾ ਜਿਹੜਾ ਕਾਗਜ਼ ਹੈ ਡਸਟਬਿਨ 'ਚ ਜਾਂਦਾ ਹੈਗਾ। ਪੇਪਰ ਦੀ ਦੁਰਵਰਤੋਂ ਵੀ ਹੋ ਰਹੀ ਹੈ।
ਇਹ ਜਿਹੜੇ ਤੁਹਾਡੇ ਸੁਝਾਅ ਨੇ, ਅਸੀਂ ਜ਼ਰੂਰ ਲੈ ਕੇ ਨਾਲ ਚੱਲੇ ਹਾਂ ਤੇ ਪ੍ਰਿੰਸੀਪਲ ਸਾਹਿਬ ਤੇ ਐਮਐਸ ਸਾਹਿਬ ਨਾਲ, ਮੈਡਮ ਡਾਕਟਰ ਬਲਜਿੰਦਰ ਐਚਓਡੀ ਜਿਹੜੇ ਹੈਗੇ ਆ, ਇਹਨਾਂ ਨਾਲ ਇਹ ਡਿਸਕਸ ਕਰਕੇ ਜਿੱਥੇ ਤੱਕ ਆਪਾਂ ਘਟਾ ਸਕਦੇ ਹੋਵਾਂਗੇ, ਘਟਾਵਾਂਗੇ।
ਸੋ ਸਿਵਲ ਸਰਜਨ ਸਾਹਿਬ ਨੇ ਬਹੁਤ ਵਧੀਆ ਜਿਹੜੀ ਸਾਡੀ ਗੱਲਬਾਤ ਦਾ ਜਵਾਬ ਦਿੱਤਾ ਤੇ ਕੋਸ਼ਿਸ਼ਾਂ ਕਰ ਰਹੇ ਨੇ ਕਿ ਸਾਡੇ ਦਿੱਤੇ ਹੋਏ ਸੁਝਾਅ ਜਿਹੜੇ ਪੇਰੈਂਟਸ ਵੱਲੋਂ ਮਿਲੇ ਨੇ, ਉਹਨਾਂ ਦੇ ਉੱਪਰ ਇੰਪਲੀਮੈਂਟ ਕੀਤਾ ਜਾਏਗਾ ਤੇ ਹੋ ਸਕਦਾ ਹੈ ਅਗਲੇ ਟਾਈਮ ਤੋਂ ਜਿਹੜੇ ਪੇਰੈਂਟਸ ਡੇਢ ਡੇਢ ਘੰਟਾ ਲਾਈਨਾਂ 'ਚ ਖੜ੍ਹ ਕੇ ਆਪਣੀ ਫਾਈਲਾਂ ਬਣਵਾਉਂਦੇ ਨੇ, ਉਹਨੂੰ ਨਾ ਕਰਨਾ ਪਵੇ। ਉਮੀਦ ਕਰਦੇ ਹਾਂ ਕਿ ਵੀ ਇੱਕ ਫਾਈਲ ਬਣ ਜਾਵੇ ਜਿਹੜੀ ਰੈਗੂਲਰ ਚੱਲੇ ਤੇ ਕਿਉਂਕਿ ਬੱਚੇ ਦਾ ਹੁਣ ਬਲੱਡ ਤਾਂ ਜਿਹੜਾ ਹੈਗਾ ਰੈਗੂਲਰ ਚੜ੍ਹਨਾ ਚੜ੍ਹਨਾ, ਹੋਰ ਉਹਦਾ ਕੋਈ ਰਾਹ ਨਹੀਂ ਹੈਗਾ। ਕੋਈ 15 ਦਿਨ ਬਾਅਦ ਆਉਂਦਾ, ਕੋਈ 20 ਦਿਨ ਬਾਅਦ ਆਉਂਦਾ, ਕੋਈ ਮਹੀਨੇ ਬਾਅਦ ਆਉਂਦਾ, ਤਾਂ ਹਰੇਕ ਵਾਰ ਖੱਜਲ ਖੁਆਰ ਨਾ ਹੋਣਾ ਪਵੇ। ਸਿਰਫ ਆਪਣੇ ਵਾਰਡ 'ਚ ਆਵੇ ਤਾਂ ਉਸਦਾ ਜਿਹੜਾ ਬਲੱਡ ਹੈਗਾ ਚੜ੍ਹ ਜਾਵੇ ਤੇ ਵਿਚਾਰਾ ਘਰ ਚਲਾ ਜਾਵੇ। ਸੋ ਇਸ ਤਰ੍ਹਾਂ ਦਾ ਜਿਹੜਾ ਉਪਰਾਲਾ ਜੇ ਕੀਤਾ ਜਾਂਦਾ ਤਾਂ ਬਹੁਤ ਹੀ ਸ਼ਲਾਘਾਯੋਗ ਹੋਵੇਗਾ। ਫਿਲਹਾਲ ਇਹਨਾਂ ਬੱਚਿਆਂ ਵਾਸਤੇ ਅਸੀਂ ਸਾਰੇ ਦੁਆ ਕਰੀਏ ਕਿ ਇਹ ਬੱਚੇ ਤੰਦਰੁਸਤ ਰਹਿਣ, ਖੁਸ਼ ਰਹਿਣ ਤੇ ਥੈਲੇਸੀਮੀਆ ਡੇ ਦੇ ਉੱਪਰ ਲੋਕਾਂ ਨੂੰ ਵੱਧ ਤੋਂ ਵੱਧ ਇਸ ਗੱਲ ਨੂੰ ਅਵੇਅਰ ਕਰੀਏ ਕਿ ਇਹਨਾਂ ਚੀਜ਼ਾਂ ਦਾ ਬਚਾਅ ਕੀਤਾ ਜਾ ਸਕਦਾ ਹੈ ਜੇਕਰ ਅਸੀਂ ਥੋੜ੍ਹੇ ਜਿਹੇ ਪ੍ਰੀਕੋਸ਼ਨਸ ਕਰੀਏ।
ਸਰ, ਮੇਰਾ ਨਾਮ ਪਵਨਦੀਪ ਕੌਰ ਆ। ਮੈਂ ਬਤੌਰ ਸਟਾਫ ਨਰਸ ਥੈਲੇਸੀਮੀਆ ਡਿਪਾਰਟਮੈਂਟ ਵਿੱਚ ਕੰਮ ਕਰ ਰਹੀ ਹਾਂ। ਪਲੀਜ਼ ਸਾਰੇ ਜਣੇ ਇਕੱਠੇ ਹੋ ਕੇ ਇਹਨਾਂ ਵਾਸਤੇ ਵੱਧ ਤੋਂ ਵੱਧ ਬਲੱਡ ਡੋਨੇਟ ਕਰੋ ਤਾਂ ਕਿ ਆਪਾਂ ਇਹਨਾਂ ਦੀ ਲਾਈਫ, ਥੋੜੀ ਜਿਹੀ ਲਾਈਫ ਜਰਨੀ ਨੂੰ ਅੱਗੇ ਵਧਾ ਸਕੀਏ ਤੇ ਇਹਨਾਂ ਨੂੰ ਖੁਸ਼ੀਆਂ ਦੇ ਸਕੀਏ। Thank you so much.
ਸੋ ਇਸੇ ਤਰ੍ਹਾਂ ਤੁਸੀਂ ਇਸ ਖਬਰ ਤੋਂ ਅਵੇਅਰ ਹੋਏ ਹੋ, ਕਿਸ ਤਰ੍ਹਾਂ ਦੀ ਤੁਹਾਡੀ ਰਾਏ ਹੈਗੀ ਹੈ, ਤੁਸੀਂ ਵੀ ਦੱਸ ਸਕਦੇ ਹੈਗੇ ਕਮੈਂਟ ਕਰਕੇ। ਤਾਂ ਵੇਖਦੇ ਰਹੋ Sanjh Vichara di। ਧੰਨਵਾਦ ਜੀ।